ਇੱਧਰ ਅਣਸੀਤੇ ਸੂਟ ਲੱਗੇ ਹੋਏ ਜੀ, ਤੇ ਇੱਧਰ ਵੀ ਲੱਗੇ ਹੋਏ ਜੀ, ਤੇ ਉਹ ਸਾਹਮਣੇ ਵੀ ਪਏ ਹੋਏ ਜੀ।
ਇਹ ਵਧੀਆ ਸੂਟ ਹੈ ਜੀ, ਵੱਡੇ ਪੰਨੇ ਦੇ ਜੀ, ਬਹੁਤ ਹੀ ਸਪੈਸ਼ਲ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਤੇ ਜਿਹੜਾ ਇਹ ਸੂਟ ਇੱਕ ਵਾਰੀ ਲਊਗਾ, ਉਹ ਵਾਰੀ ਵਾਰੀ ਯਾਦ ਕਰਦਾ, ਬਾਕੀ ਇਸ ਚੀਜ਼ ਲੈਣੀ ਲੈਣੀ ਹੈ।
ਠੀਕ ਹੈ ਜੀ।
ਇਹ ਮਾਲ ਦਿੱਲੀ ਤੋਂ ਆਉਂਦਾ ਸਪੈਸ਼ਲ ਵੱਡੇ ਪੰਨੇ ਦਾ।
ਠੀਕ ਹੈ, ਠੀਕ ਹੈ ਜੀ। ਬਾਕੀ ਬੈਗ ਲੱਗੇ ਹੋਏ ਜੀ ਇੱਧਰ, ਬੈਗ ਤੁਸੀਂ ਖਰੀਦ ਸਕਦੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਜਿੰਨੇ ਵੀ ਸੰਗਤਾਂ, ਭੈਣ ਭਰਾ, ਬੱਚੇ ਇਹ ਵੀਡੀਓ ਦੇਖ ਰਹੇ ਹਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਖਾਲਸਾ ਸਾਜਨ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਤੇ ਸਤਿਗੁਰੂ ਜੀ ਕਿਰਪਾ ਕਰਨ ਸਾਰਿਆਂ ਤੇ, ਤੇ ਇਹ ਵਿਸਾਖੀ ਵਾਲਾ ਦਿਨ, ਇਹ ਮਹੀਨਾ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਤੇ ਚਲੋ ਹੁਣ ਆਪਾਂ ਅੱਜ ਚੱਲਦੇ ਹਾਂ ਜੀ ਪਿੰਡ ਸਵੱਦੀ ਕਲਾਂ, ਗੁਰਦੁਆਰਾ ਝਿੜੀ ਸਾਹਿਬ। ਤੇ ਲੁਧਿਆਣੇ ਤੋਂ ਮੁੱਲਾਂਪੁਰ, ਤੇ ਮੁੱਲਾਂਪੁਰ ਤੋਂ ਆਪਾਂ 12 ਕਿਲੋਮੀਟਰ ਜਾਵਾਂਗੇ। ਤੇ ਮੁੱਲਾਂਪੁਰ ਤੋਂ 12 ਕਿਲੋਮੀਟਰ ਜੀ ਹੈਗਾ ਜੀ ਪਿੰਡ ਸਵੱਦੀ ਕਲਾਂ। ਠੀਕ ਹੈ ਜੀ, ਗੁੜੇ, ਮੋਰ ਕਰੀਮਾ, ਤਲਵੰਡੀ ਕਲਾਂ, ਤੇ ਜਿਹਨੂੰ ਮਰਜ਼ੀ ਤੁਸੀਂ ਉੱਥੇ ਪੁੱਛ ਸਕਦੇ ਹੋ ਤੇ ਤੁਹਾਨੂੰ ਹਰੇਕ ਬੰਦਾ ਦੱਸ ਦੇਗਾ ਜੀ ਸਵੱਦੀ ਕਲਾਂ ਦਾ। ਠੀਕ ਹੈ ਜੀ, ਤੇ ਹੁਣ ਆਪਾਂ ਮਿਲਾਂਗੇ ਸਿੱਧਾ ਉੱਥੇ ਜਾ ਕੇ। ਅੱਜ ਵਿਸਾਖੀ ਦਾ ਦਿਨ ਹੈ ਤੇ ਢਾਡੀ ਲੱਗੇ ਹੋਏ ਉੱਥੇ, ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ ਜੀ। ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਦਰਸ਼ਨ ਕਰਾਉਂਦੇ ਹਾਂ ਗੁਰੂ ਘਰਾਂ ਦੇ, ਤੇ ਬਾਕੀ ਜੋ ਵੀ ਇੱਥੇ ਐਕਟੀਵਿਟੀ ਲੱਗੀਆਂ ਹੋਈਆਂ ਉੱਥੇ ਤੁਹਾਨੂੰ ਜਾ ਕੇ ਉੱਥੇ ਦਿਖਾਵਾਂਗੇ। ਚਲੋ ਉੱਥੇ ਮਿਲਦੇ ਹਾਂ ਜਾ ਕੇ ਆਪਾਂ ਪਿੰਡ ਸਵੱਦੀ ਕਲਾਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਝਿੜੀ ਸਾਹਿਬ। ਤੇ ਇਹ ਜੀ ਬਾਹਰ ਦਾ ਦ੍ਰਿਸ਼, ਤੇ ਦੇਖ ਸਕਦੇ ਹੋ ਤੁਸੀਂ ਇਕੱਠ ਬਹੁਤ ਜ਼ਿਆਦਾ ਜੀ। ਤੇ ਇੱਧਰ ਵੀ ਲੱਗੇ ਹੋਏ ਜੀ। ਤੇ ਚਲੋ ਆਪਾਂ ਪਹਿਲਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ, ਦਰਸ਼ਨ ਕਰਾਉਂਦੇ ਹਾਂ ਜੀ। ਤੇ ਇਕੱਠ ਦੇਖੋ ਤੁਸੀਂ ਪੂਰਾ।
ਤਨ ਪਿਆ ਦਰਦ ਘੜੀ ਕੋਈ ਆਣ ਮਿਲਾਵਾ ਮਾਇ। ਸੰਤ ਸਹਾਈ ਪ੍ਰੇਮ ਕੇ ਦਿਲ ਕੇ ਲਗ ਪਾਏ। ਮਿਲਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਇ। ਜਿਨੀ ਜਾਗਿਆ ਪ੍ਰੇਮ ਰਸ ਜੋਗ, ਖਿਨ ਮੈਂ ਕੋੜੇ ਹੋਏ ਗਏ, ਜਿਤੜੇ ਮਾਇਆ ਭੋਗ। ਜਿਤ ਨਾ ਕੋਈ ਕਰ ਸਕੈ, ਤਿਤ ਰੋਵੈ ਏਕਾ ਕਛੁ ਨ ਹੋਵਈ, ਤਿਨ ਕਿਆ ਭਵ ਸੰਜੋਗ। ਬਿਨ ਸਭ ਵਿਯੋਗ। ਨਾਨਕ ਪ੍ਰਭ ਰਾਖ ਲਏ, ਜਿਸ ਸਾਹਿਬ ਬੰਦੀ ਮੋਚ। ਕਰਤ ਜੋ ਹੋਵੈ ਸਾਧ ਸੰਗ। ਮਨ ਮਨ ਪਵੈ ਰਾਮ ਵਸਿਆ, ਰਾਮ
ਸੋ ਇੱਧਰ ਭੋਰਾ ਸਾਹਿਬ ਬਣਿਆ ਹੋਇਆ ਜੀ।
ਕਰਦੇ ਤਾਂ ਪੜੀਆਂ ਮੰਦਰ ਕਾ ਮਨ ਵਿੱਚ ਕਰਨਾਰ ਵੇਂਦਾ ਲਾਜਾ ਲਿਖਣਾ ਸਾਹਿਬ ਓਟ ਗੋਬਿੰਦ ਗੋਪਾਲ ਰਾਇ ਸੇਵਾ ਸਾਡੀ ਰਾਮ ਸੱਚੀ ਪ੍ਰੀਤ ਕਮਾਲ ਕਰ ਕੈ ਦੀਨੀ ਪਾਰ ਬ੍ਰਹਮਾ ਮੋਹ ਨਾ ਵਿਚਰੀਆ ਗਾਂ ਗਾਂ ਵਸ ਵੇਰੀਆ ਹਰ ਸੱਜਣ ਅਗਮ ਵਗਾ ਧਰਮ ਪਈ।
ਇੱਧਰ ਬੱਚਿਆਂ ਵਾਸਤੇ,
ਪੜ੍ਹਾਈ ਦਾ ਖਰਚਾ ਅਸੀਂ ਸਾਰਾ ਐਜੂਕੇਟ ਪੰਜਾਬ
ਮਤਲਬ ਸਕੂਲ ਵਾਸਤੇ
ਆਪਾਂ ਉਹਨਾਂ ਬੱਚਿਆਂ ਦਾ ਖਰਚਾ ਦੇ ਰਹੇ ਹਾਂ। ਇਹਦੇ ਕਰਕੇ
ਇਹ ਵੀਰ ਜੀ ਨੇ ਲਾਇਆ ਸਟਾਲ ਇੱਥੇ। ਕਿੱਥੋਂ ਵੀਰ ਜੀ ਤੁਸੀਂ?
ਆਪਾਂ ਐਜੂਕੇਟ ਪੰਜਾਬ ਪ੍ਰੋਜੈਕਟ ਤੋਂ, ਲੁਧਿਆਣੇ ਤੋਂ।
ਲੁਧਿਆਣੇ ਤੋਂ?
ਹਾਂਜੀ।
ਠੀਕ ਹੈ ਜੀ, ਵੀਰ ਜੀ ਲੁਧਿਆਣੇ ਤੋਂ ਨੇ ਤੇ ਬਹੁਤ ਸੋਹਣਾ ਉਪਰਾਲਾ ਕਰ ਰਹੇ ਨੇ। ਲੋ ਜੀ, ਆਪਾਂ ਹੁਣ ਤੁਹਾਨੂੰ ਇਹ ਇੱਧਰ ਬਾਹਰ ਦਿਖਾਉਂਦੇ ਆ ਜੀ, ਘੁਮਾਉਂਦੇ ਆ ਜੀ ਇੱਧਰ। ਤੇ ਉੱਥੋਂ ਸ਼ੁਰੂ ਹੋ ਜਾਂਦਾ ਜੀ ਤੇ ਵਿਸਾਖੀ ਦਾ ਮੇਲਾ, ਤੇ ਉਹ ਤੱਕ ਚਲਾ ਜਾਂਦਾ ਜੀ ਨਾਲ ਹੀ। ਤੇ ਚਲੋ ਆਪਾਂ ਪਹਿਲਾਂ ਇੱਧਰ ਚੱਲਦੇ ਹਾਂ ਜੀ, ਇੱਧਰ ਦਿਖਾਉਂਦੇ ਆ ਜਾ ਕੇ ਤੁਹਾਨੂੰ। ਬਾਕੀ ਇੱਧਰ ਛੋਟੇ ਮੋਟੇ ਦੁਕਾਨਾਂ ਲੱਗੀਆਂ ਹੋਈਆਂ ਤੇ ਉੱਧਰ ਬੱਚਿਆਂ ਵਾਸਤੇ ਵੀ ਐਕਟੀਵੇਟ ਕੋਈ ਚੀਜ਼ਾਂ ਲੱਗੀਆਂ ਹੋਈਆਂ ਉੱਧਰ, ਤੇ ਦਿਖਾਉਂਦੇ ਆ ਇੱਧਰ। ਬਾਕੀ ਉਹੀ ਮੇਲਿਆਂ ਵਿੱਚੋਂ ਜਿਵੇਂ ਹੁੰਦਾ ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਖਰੀਦਣ ਵਾਸਤੇ ਸਮਾਨ ਬੀਬੀਆਂ ਵਾਸਤੇ, ਬੱਚਿਆਂ ਵਾਸਤੇ। ਤੇ ਇੱਥੋਂ ਇਹ ਹੈਗਾ ਰਸਤਾ ਭੂੰਦੜੀ ਵਾਲਾ, ਤੇ ਇਹ ਸਾਰਾ ਰਸਤਾ ਬੰਦ ਕੀਤਾ ਹੋਇਆ ਜੀ ਟ੍ਰੈਫਿਕ। ਤੇ ਇੱਧਰ ਲੱਗੇ ਹੋਈਆਂ ਬੱਚਿਆਂ ਵਾਸਤੇ ਮਾੜੇ ਮੋਟੇ ਐਕਟੀਵਿਟੀ ਹੈਗੀਆਂ ਜੀ, ਤੇ ਆਪਾਂ ਚਲੋ ਦਿਖਾਉਂਦੇ ਆ ਜਾ ਕੇ। ਇੱਕ ਆਹ ਛੋਟਾ ਜਿਹਾ ਲੱਗਾ ਹੋਇਆ ਝੂਲਾ, ਠੀਕ ਹੈ ਜੀ। ਇੱਧਰ ਹੈਗੀ ਟਿਕਟ, ਪੁੱਛਦੇ ਆ ਕਿੰਨੇ ਰੁਪਏ ਟਿਕਟ ਆ। ਟਿਕਟ ਕਿੰਨੇ ਦੀ ਹੈ ਜੀ? ਟਿਕਟ 50 ਰੁਪਏ, ਤੇ 50 ਰੁਪਏ ਟਿਕਟ ਹੈ ਜੀ। ਤੇ ਇੱਦਾਂ ਬੱਚੇ ਲੱਗੇ ਹੋਏ ਜੀ ਖੇਡਣ, ਤੇ ਆ ਬੱਚਿਆਂ ਵਾਸਤੇ ਲੱਗਾ ਹੋਇਆ ਜੀ।
ਤੇ ਇੱਧਰ ਵੀ ਬੱਚਿਆਂ ਵਾਸਤੇ ਕੁੱਦਣ ਵਾਸਤੇ, ਖੇਡਣ ਵਾਸਤੇ ਲੱਗੇ ਹੋਏ ਨੇ। ਬਸ ਇਹੀ ਕੁਛ ਹੈ ਜੀ ਇੱਥੇ। ਬਾਕੀ 50 ਰੁਪਏ ਟਿਕਟ ਹੈ ਜੀ ਇੱਥੋਂ ਦੀ, ਜਿਹਨੇ ਮਤਲਬ ਝੂਟੇ ਲੈਣੇ ਨੇ ਲੈ ਸਕਦਾ। ਤੇ ਇੱਧਰ ਬੱਚਿਆਂ ਵਾਸਤੇ ਲੱਗੀ ਹੋਈ ਹੈ, ਜਿਵੇਂ ਕਾਰ ਹੋ ਗਈ। ਠੀਕ ਹੈ ਜੀ, ਚਲੋ ਇਹ ਸਾਡੇ ਬਾਬਾ ਜੀ। ਤੇ ਬਾਕੀ ਇੱਧਰ ਸਾਰੇ ਪਾਸੇ ਖਾਣ ਪੀਣ ਵਾਲੀ ਦੁਕਾਨਾਂ ਲੱਗੀਆਂ ਹੋਈਆਂ ਜੀ। ਤੇ ਜਦੋਂ ਬਾਬਾ ਜੀ ਦੀ ਬਰਸੀ ਹੁੰਦੀ ਹੈ ਉਦੋਂ ਕਾਫੀ ਮਤਲਬ ਹੁੰਦਾ ਵਾ ਇੱਥੇ ਦੁਕਾਨਾਂ ਵਗੈਰਾ, ਪਰ ਹੁਣ ਵੀ ਹੈਗੀਆਂ ਵਿਸਾਖੀ ਕਰਕੇ, ਉਦੋਂ ਜ਼ਿਆਦਾ ਹੁੰਦਾ ਇਹ ਰਸ਼। ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੱਗੇ, ਉਹ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ। ਬਾਕੀ ਜੀ ਇਹ ਲੱਗੇ ਹੋਏ ਬੱਚਿਆਂ ਵਾਸਤੇ ਜੀ। ਇਕੱਠ ਇੱਥੇ ਬੀਬੀਆਂ ਹੀ ਫਿਰਦੀਆਂ ਇੱਧਰ ਤਾਂ, ਬੀਬੀਆਂ ਦਾ ਸਮਾਨ ਜ਼ਿਆਦਾ ਹੁੰਦਾ, ਬੰਦਿਆਂ ਦਾ ਘੱਟ ਹੀ ਹੁੰਦਾ। ਲਓ ਜੀ ਇੱਧਰ ਪੌਣੇ ਵਗੈਰਾ, ਰੁਮਾਲ ਵਗੈਰਾ। ਠੀਕ ਹੈ ਜੀ। ਤੋ ਇੱਧਰ ਦੇਖਦੇ ਹਾਂ ਜੀ, ਇੱਧਰ ਵੀਰਾਂ ਨੇ ਸਟਾਲ ਲਾਇਆ ਹੋਇਆ ਜੀ ਕਿਤਾਬਾਂ ਦਾ, ਤੇ ਕਿਤਾਬਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ ਜੀ। ਵੀਰ ਜੀ ਆਪਾਂ ਕਿੱਥੋਂ ਜੀ?
ਆਪਣਾ ਵੀਰੇ ਪਿੰਡ ਗੁੜੇ ਆ, ਦੁਕਾਨ ਆਪਣੀ ਮੁੱਲਾਂਪੁਰ ਆ ਜੀ।
ਠੀਕ ਹੈ ਜੀ, ਚਲੋ ਵਧੀਆ ਕੰਮ ਕਰ ਰਹੇ ਹੋ ਕਿਤਾਬਾਂ।
ਹਾਂਜੀ ਹਾਂਜੀ।
ਹਾਂਜੀ ਠੀਕ ਹੈ ਜੀ। ਬਾਕੀ ਸਾਰੀ ਕਿਤਾਬਾਂ ਲੱਗੀਆਂ ਹੋਈਆਂ ਜੀ ਪੰਜਾਬੀ, ਇੱਥੋਂ ਖਰੀਦ ਸਕਦੇ ਹੋ ਤੁਸੀਂ। ਅੱਛਾ, ਇੱਧਰ ਲੱਗਿਆ ਹੋਇਆ ਜੀ ਮਹਾਨ ਖੂਨਦਾਨ ਕੈਂਪ, ਤੇ ਜ਼ਰੂਰ ਆਪਣਾ ਖੂਨ ਦਾਨ ਕਰੋ। ਠੀਕ ਹੈ ਜੀ। ਉਹ ਕਿਤਾਬਾਂ ਵੀਰ ਦੇ ਨਾਲ ਹੀ ਲੱਗਾ ਹੋਇਆ ਜੀ ਖੂਨਦਾਨ ਕੈਂਪ। ਤੇ ਬਾਕੀ ਉਹ ਵੀ ਸ਼ਹਿਰ ਮੇਲਿਆਂ ਵਿੱਚ ਤੁਹਾਨੂੰ ਪਤਾ ਹੀ ਜਿੱਦਾਂ ਹੁੰਦਾ, ਭਾਂਡੇ ਹੋ ਗਏ, ਬਰਤਨ ਹੋ ਗਏ, ਗਾਤਰੇ ਹੋ ਗਏ, ਕੜੇ ਹੋ ਗਏ। ਤੇ ਇੱਧਰ ਵੀ ਜੀ ਘਰ ਵਾਸਤੇ ਆਹ ਦੇਖੋ ਕਿੰਨਾ ਵਧੀਆ।
ਉਹ ਕੁੜੀਆਂ ਵਾਲੀ ਆਈਆਂ ਸ਼ਰਮਾਉਂਦੇ ਬਹੁਤ ਆ।
ਆਹ ਦੇਖੋ ਰੋਟੀਆਂ ਦਾ ਡੱਬਾ ਕਿੰਨੇ ਦਾ ਭਾਜੀ ਇਹ? 570। ਬਾਕੀ ਇੱਦਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ ਜੀ ਘਰ ਵਾਸਤੇ। ਅੱਛਾ, ਬਾਕੀ ਬੈਗ ਲੱਗੇ ਹੋਏ ਜੀ ਇੱਧਰ, ਬੈਗ ਤੁਸੀਂ ਖਰੀਦ ਸਕਦੇ ਹੋ। ਆਹ ਲੱਗੇ ਹੋਏ ਜੀ।
ਬਾਕੀ ਇੱਧਰ ਬੱਚਿਆਂ ਵਾਸਤੇ ਖੇਡਣ ਵਾਸਤੇ ਗੱਡੀਆਂ, ਥਾਰ, ਆਹ ਦੇਖੋ। ਤੇ ਇੱਧਰ ਭਾਈ ਚੁੰਨੀਆਂ ਲੱਗੀਆਂ ਹੋਈਆਂ ਜੀ, ਜਿਹਨੇ ਚੁੰਨੀਆਂ ਖਰੀਦਣੀਆਂ ਖਰੀਦ ਸਕਦੇ ਹੋ ਭਾਈ। ਆਹ ਲੱਗੇ ਹੋਏ ਜੀ ਸਾਹਮਣੇ। ਚਲੋ ਭਾਈ, ਲਓ ਜੀ, ਬੱਤਾ ਵੀ ਆਈ ਜਾਂਦੇ ਆ। ਆਪਾਂ ਇੱਧਰ ਚੱਲਦੇ ਹਾਂ ਜੀ। ਇੱਧਰ ਵੀ ਲੱਗੇ ਹੋਏ ਜੀ ਸਟਾਲ, ਜਿਵੇਂ ਉੱਧਰ ਪਿੱਛੇ ਲੱਗੇ ਹੋਏ ਆ ਜੀ ਬੱਚਿਆਂ ਖੇਡਣ ਵਾਸਤੇ, ਇੱਧਰ ਵੀ ਲੱਗੇ ਹੋਏ ਥੋੜ੍ਹੀਆਂ ਬਹੁਤੀਆਂ। ਤੇ ਘਰ ਵਾਸਤੇ ਮਾੜਾ ਮੋਟਾ ਸਮਾਨ ਹੈ ਜੀ ਇੱਧਰ। ਤੇ ਇਹ ਬੱਚਿਆਂ ਵਾਸਤੇ ਜੀ, ਆਹ ਟ੍ਰੇਨ ਜਾਂਦੀ ਹੈ। ਬਾਕੀ ਬੱਚਿਆਂ ਵਾਸਤੇ ਇੱਧਰ ਲੱਗੇ ਹੋਏ ਜੀ। ਟਿਕਟ ਅਲੱਗ ਅਲੱਗ ਜੀ, 50 ਰੁਪਏ ਟਿਕਟ ਹੈ ਜੀ। ਤੇ ਇਹ ਥੋੜ੍ਹਾ ਵੱਡਾ ਜੀ, ਉਹ ਛੋਟਾ ਸੀ ਪਰਾਂ, ਤੇ ਇਹ ਵਾਲਾ ਥੋੜ੍ਹਾ ਵੱਡਾ ਜੀ ਉਹਦੇ ਨਾਲੋਂ। ਤੇ ਬੱਚੇ ਲੱਗੇ ਹੋਏ ਜੀ ਖੇਡਣ। ਚਲੋ ਜੀ, ਚੱਲਦੇ ਹਾਂ। ਇੱਧਰ ਘਰ ਵਾਸਤੇ ਬਰਤਨ ਸਟੀਲ ਦੇ। ਲੋ ਜੀ, ਇੱਧਰ ਲੱਗੀ ਹੋਈ ਜੀ ਚੱਪਲਾਂ ਦੀ ਸੇਲ, ਸੇਲ, ਸੇਲ। ਲੋ ਜੀ, ਜਿੰਨੀਆਂ ਤੁਸੀਂ ਦੁਕਾਨਾਂ ਦੇਖ ਰਹੇ ਹੋ ਸਾਰੀਆਂ ਇੱਕ ਸਾਈਡ ਤੇ ਲੱਗੀਆਂ ਹੋਈਆਂ ਨੇ। ਖਾਣ ਪੀਣ ਵਾਲੀਆਂ ਸਾਰੀਆਂ ਇੱਧਰ ਲੱਗੀਆਂ ਹੋਈਆਂ ਜੀ, ਤੇ ਜਿਹੜਾ ਤੁਸੀਂ ਖਰੀਦਣਾ ਵਾ ਉਹ ਚੀਜ਼ ਇੱਧਰ ਲੱਗੀ ਹੋਈਆਂ। ਠੀਕ ਹੈ ਜੀ। ਤੇ ਇਹ ਸਾਹਮਣੇ ਆ ਗਈ ਜੀ ਅਕਾਲ ਅਕੈਡਮੀ ਸਵੱਦੀ ਕਲਾਂ, ਬੜੂ ਸਾਹਿਬ ਵਾਲਿਆਂ ਦੀ ਅਕਾਲ ਅਕੈਡਮੀ ਬਣੀ ਹੋਈ ਜੀ ਇੱਥੇ। ਵਧੀਆ ਬੱਚੇ ਇੱਥੇ ਪੜ੍ਹਦੇ ਆ ਜੀ। ਤੇ ਇੱਧਰ ਬਾਕੀ ਇੱਦਾਂ ਦਾ ਸਮਾਨ ਹੈ ਜੀ। ਬਾਕੀ ਇਹ ਲੱਕੜ ਦੀ ਚੀਜ਼ਾਂ ਬਣੀਆਂ ਹੋਈਆਂ, ਇਹ ਸਾਰੀ ਲੱਕੜ ਦੀ ਚੀਜ਼ਾਂ ਬਣੀਆਂ ਹੋਈਆਂ ਜੀ। ਇਹ ਖੜਾਵਾਂ ਲੱਕੜ ਦੀਆਂ, ਸਾਰਾ ਲੱਕੜ ਦਾ ਹੀ ਹੈ ਜੀ। ਜਿਵੇਂ ਦੇਖੋ ਇਹ ਲੱਕੜ ਦੀ ਬਣੀ ਹੋਈ ਚੀਜ਼ ਤੇ 35 ਅੱਖਰ। ਇੱਧਰ ਵੀ ਭਾਈ ਖਿਡੌਣੇ, ਬੱਚਿਆਂ ਵਾਸਤੇ ਸਮਾਨ ਸਾਰਾ। ਠੀਕ ਹੈ ਜੀ। ਤੇ ਇੱਧਰ ਹੈਗਾ ਜੀ ਕੱਪੜਿਆਂ ਵਾਲੀ, ਤੇ ਇੱਧਰ ਕੱਪੜੇ ਲੱਗੇ ਹੋਏ ਸੇਲ, ਲੇਡੀਜ਼ ਜੈਂਟਸ ਸਾਰੇ ਮਿਲਦੇ ਆ ਜੀ।
ਇੱਧਰ ਟੈਡੀ ਬੀਅਰ ਵਗੈਰਾ ਲੱਗੇ ਹੋਏ ਜੀ। ਠੀਕ ਹੈ ਜੀ। ਸੋ ਇੱਧਰ ਘਰ ਵਾਸਤੇ ਸਮਾਨ ਹੈ ਜੀ, ਪਲਾਸਟਿਕ ਟੱਪ ਟੁੱਪ ਵਗੈਰਾ। ਤੇ ਇੱਧਰ ਹੈ ਜੀ ਪਰਸ, ਬੀਬੀਆਂ ਦੇ ਭਾਈ ਸਮਾਨ ਸਾਰਾ, ਬੀਬੀਆਂ ਦਾ ਹੀ ਸਮਾਨ ਸਾਰਾ, ਬੰਦਿਆਂ ਦਾ ਘੱਟ ਸਮਾਨ ਹੈ, ਬੀਬੀਆਂ ਦਾ ਜ਼ਿਆਦਾ ਸਮਾਨ ਭਾਈ। ਆਹ ਦੇਖੋ ਜਿਵੇਂ ਛੱਲੇ ਹੋ ਗਏ ਰੱਖਣ ਵਾਸਤੇ, ਕਿੰਨਾ ਸੋਹਣਾ। ਇਹ ਕਿੰਨੇ ਦਾ? ਲਓ ਜੀ, ਐਵੇਂ ਮਿਲ ਜਾਣਗੇ ਤੁਹਾਨੂੰ 70 ਰੁਪਏ, 80 ਰੁਪਏ। ਤੇ ਸਾਰਾ ਜਿਵੇਂ ਇੰਪੋਰਟ ਹੁੰਦਾ ਮਾਲ ਸਾਰਾ, ਇਹ ਉਹ ਮਾਲ ਹੈ ਜੀ। ਲਓ ਜੀ, ਆਹ ਮੁੰਡਾ ਆਪਣਾ ਕਹਿੰਦਾ ਕਿਹੜਾ ਚੈਨਲ ਆਪਾਂ, ਮੈਂ ਕਰ ਲਾ ਵੀ ਸਬਸਕ੍ਰਾਈਬ ਫਿਰ। ਚਲੋ ਜੀ, ਕਿੱਥੋਂ ਆਏ ਤੁਸੀਂ? ਸਵੱਦੀ ਤੋਂ ਹੀ? ਇੱਥੋਂ ਹੀ ਹੋ? ਮੈਂ ਵੀ ਸਵੱਦੀ ਤੋਂ ਹੀ ਹਾਂ। ਲਓ ਜੀ, ਤੇ ਹੁਣ ਹੌਲੀ ਹੌਲੀ ਰਸ਼ ਘਟੀ ਜਾ ਰਿਹਾ ਜੀ। ਤੇ ਇੱਧਰ ਲੱਗੇ ਹੋਏ ਜੀ ਭਾਂਡੇ, ਸਾਰਾ ਕੁਝ ਮਿਲ ਜਾਏਗਾ ਤੁਹਾਨੂੰ ਵਿਸਾਖੀ ਦੇ ਮੇਲੇ ਦੇ ਵਿੱਚ, ਤੁਹਾਨੂੰ ਹਰੇਕ ਚੀਜ਼ ਮਿਲ ਜੂਗੀ ਜੀ, ਬੱਚਿਆਂ ਦੇ ਖਿਡੌਣੇ, ਸਾਰਾ ਕੁਝ। ਸੋ ਇਦਾਂ ਦੇ ਮਤਲਬ ਸਟਾਲ ਲੱਗੇ ਹੋਏ ਜੀ, ਬੱਚਿਆਂ ਦੇ ਖਿਡੌਣੇ। ਠੀਕ ਹੈ ਜੀ। ਤੇ ਇੱਧਰ ਹੋ ਗਿਆ ਜੀ ਜਿਵੇਂ ਮਸ਼ੀਨ ਦਾ ਕੰਮ ਕਰਦੀਆਂ ਭੈਣਾਂ, ਡੱਬੀਆਂ, ਸਭ ਕੁਝ ਮਿਲ ਜਾਂਦਾ ਜਿੱਥੇ, ਸਿਲਾਈ ਦਾ ਸਮਾਨ ਜਿਹੜਾ ਵੀ ਹੈਗਾ ਸਾਰਾ ਮਿਲ ਜਾਂਦਾ ਜੀ। ਆਹ ਦੇਖੋ ਇੰਚ ਟੇਪ ਪਏ ਹੋਏ ਜੀ। ਲਓ ਜੀ,
ਮਸ਼ੀਨ ਦੀਆਂ ਸੂਈਆਂ, ਫਿਰਕੀਆਂ, ਡੱਬੀਆਂ, ਸੂਟਾਂ ਵਾਲੇ ਗਲੇ ਜੀ।
ਸੋ ਇੱਧਰ ਵੀ ਲੱਗੇ ਹੋਏ ਜੀ, ਸੇਲ ਲੱਗੀ ਹੋਈ ਜੀ ਕੱਪੜਿਆਂ ਦੀ। ਇੱਧਰ ਸਟਾਲ ਲੱਗਿਆ ਹੋਇਆ ਜੀ ਇੱਕ, ਤੇ 150-150 ਰੁਪਏ ਦਾ ਸੇਲ ਲੱਗੀ ਹੋਈ ਜੀ ਇੱਥੇ। ਇੱਧਰ ਅਣਸੀਤੇ ਸੂਟ ਲੱਗੇ ਹੋਏ ਜੀ, ਤੇ ਇੱਧਰ ਵੀ ਲੱਗੇ ਹੋਏ ਜੀ, ਤੇ ਉਹ ਸਾਹਮਣੇ ਵੀ ਪਏ ਹੋਏ ਜੀ, ਤੇ ਇੱਧਰ ਵੀ ਲੱਗੇ ਹੋਏ ਜੀ। ਭੈਣੇ ਕਿੱਥੋਂ ਜੀ ਤੁਸੀਂ? ਕੋਟਕਪੂਰ। ਠੀਕ ਹੈ ਜੀ। ਇਹ ਭੈਣ ਕੋਟਕਪੂਰ ਤੋਂ ਆਏ ਨੇ ਤੇ ਇਹਨਾਂ ਨੇ ਸਟਾਲ ਲਾਇਆ ਹੋਇਆ ਜੀ। ਸਾਰੇ ਅਣਸੀਤੇ ਕੱਪੜੇ ਜੀ ਹੈ। ਠੀਕ ਹੈ, ਠੀਕ ਹੈ ਜੀ, ਓਕੇ ਓਕੇ। ਤੇ ਇਹ ਲੱਗੇ ਹੋਏ ਜੀ, ਇੱਧਰ ਵੀ ਲੱਗੇ ਹੋਏ ਨੇ, ਬਹੁਤ ਸੋਹਣੇ ਸੂਟ ਨੇ।
ਸਾਡੀ ਦੁਕਾਨ ਤੇ ਬਹੁਤ ਸਪੈਸ਼ਲ, ਇਹ ਬਹੁਤ ਹੀ ਵਧੀਆ ਸੂਟ ਹੈ ਜੀ, ਵੱਡੇ ਪੰਨੇ ਦੇ ਜੀ, ਬਹੁਤ ਹੀ ਸਪੈਸ਼ਲ ਕੁਆਲਿਟੀ ਹੈ ਜੀ।
ਠੀਕ ਹੈ ਜੀ।
ਤੇ ਜਿਹੜਾ ਇਹ ਸੂਟ ਇੱਕ ਵਾਰੀ ਲਊਗਾ ਉਹ ਵਾਰੀ ਵਾਰੀ ਯਾਦ ਕਰਦਾ, ਬਾਕੀ ਇਸ ਚੀਜ਼ ਲੈਣੀ ਲੈਣੀ ਹੈ।
ਠੀਕ ਹੈ ਜੀ।
ਇਹ ਮਾਲ ਦਿੱਲੀ ਤੋਂ ਆਉਂਦਾ ਸਪੈਸ਼ਲ ਵੱਡੇ ਪੰਨੇ ਦਾ, ਬਹੁਤ ਸਪੈਸ਼ਲ ਆਈਟਮ ਹੈ।
ਠੀਕ ਹੈ, ਠੀਕ ਹੈ ਜੀ। ਸਾਰੇ ਦਿਖਾ ਦਿਓ ਇੱਧਰੋਂ।
ਇਹਦੇ ਸਾਰੇ ਹੀ ਪ੍ਰਿੰਟ ਬੜੇ ਕਲਾਸੀਕਲ ਹੈ, ਇਹੋ ਜਿਹੇ ਪ੍ਰਿੰਟ ਆਮ ਦੇਖਣ ਨੂੰ ਨਹੀਂ ਮਿਲਦੇ ਜੀ।
ਠੀਕ ਹੈ ਜੀ। ਤੇ ਚਲੋ ਆਪਣਾ ਤੁਸੀਂ ਨੰਬਰ ਬੋਲ ਦਿਓ ਜੀ।
ਲੋਕੀ ਸਾਨੂੰ ਮੇਰਾ 9878647711।
ਠੀਕ ਹੈ ਜੀ।
ਲੋਕੀ ਸਾਨੂੰ ਇਹ ਸਪੈਸ਼ਲ ਕਹਿੰਦੇ ਇੱਥੇ ਆ ਕੇ ਤੁਸੀਂ ਐਗਜ਼ੀਬਿਸ਼ਨ ਲਾਓ। ਇਸ ਕਸਟਮਰ ਸਾਡੇ ਸਾਨੂੰ ਸਪੈਸ਼ਲ ਇਨਵਾਈਟ ਕਰਦੇ ਆ ਇੱਥੇ ਆਉਣ ਨੂੰ।
ਠੀਕ ਹੈ, ਠੀਕ ਹੈ।
ਕਈ ਥਾਂ ਸਾਨੂੰ ਇਨਵਾਈਟ ਕਰਦੇ ਇਹਨਾਂ ਸੂਟਾਂ ਪਿੱਛੇ ਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਜੀ। ਲੋ ਜੀ, ਆਪਾਂ ਵੀਰ ਜੀ ਦਾ ਨੰਬਰ ਦੇਤਾ ਤੁਹਾਨੂੰ, ਤੁਸੀਂ ਨੰਬਰ ਤੇ ਸੰਪਰਕ ਕਰ ਲਿਓ ਤੇ ਜਿਹਨੇ ਸੂਟ ਮੰਗਾਉਣੇ ਭਾਈ ਮੰਗਾ ਸਕਦੇ ਹੋ। ਸੋ ਇੱਧਰ ਲੱਗੇ ਹੋਏ ਜੀ ਚੁੰਨੀਆਂ, ਚੁੰਨੀਆਂ ਦੀ ਸੇਲ ਲੱਗੀ ਹੋਈ ਜੀ ਇੱਧਰ ਸਾਹਮਣੇ। ਤੇ ਬੇਲਪੁਰੀ ਇੱਧਰ 20-20 ਰੁਪਏ, 30 ਰੁਪਏ ਸੇਲ ਲੱਗੀ ਹੋਈ ਜੀ। ਤੇ ਇੱਧਰ ਭਾਈ 100-100 ਰੁਪਏ ਘੜੀ ਐਨਕ ਲਓ, 100-100 ਰੁਪਏ। ਕਾਫੀ ਕੁਝ ਹੈ ਜੀ, ਜੇ ਬੰਦੇ ਨੇ ਖਰੀਦਣਾ ਹੋਵੇ ਖਰੀਦ ਸਕਦੇ ਨੇ। ਵਧੀਆ ਰੇਟ ਨੇ ਇਹਨਾਂ ਦੇ, ਨਾ ਰੇਟ ਜ਼ਿਆਦਾ ਲਾਉਂਦੇ ਨੇ ਤੇ ਨਾ ਘੱਟ ਵੀ, ਸਹੀ ਸਹੀ ਰੇਟ ਹੁੰਦੇ ਇਹਨਾਂ ਦੇ। ਇੱਧਰ ਵੀ ਦੇਖੋ ਤੁਸੀਂ, ਇੱਧਰ ਭਾਂਡੇ ਜੀ ਹੋਏ। ਠੀਕ ਹੈ ਜੀ। ਤੇ ਇੱਧਰ ਹੋ ਗਏ ਟੱਪ। ਇਹ ਜੀ ਪੀੜੀਆਂ ਇੱਦਾਂ ਮਿਲ ਜਾਂਦੀ ਹੈ ਤੁਹਾਨੂੰ, ਜਿਵੇਂ ਘਰ ਵਾਸਤੇ, ਰੋਟੀਆਂ ਵਾਸਤੇ ਹੋ ਗਏ ਡੱਬੇ। ਇਹ ਨਵੇਂ ਡਿਜ਼ਾਈਨ ਦਾ। ਕਿੰਨੇ ਦਾ ਭਾਜੀ ਇਹ? 550। ਲੋ ਜੀ, ਇੱਦਾਂ ਮਿਲ ਜਾਂਦੇ ਜੀ ਸਮਾਨ। ਸੋ ਇੱਦਾਂ ਘਰ ਵਾਸਤੇ ਜਿਵੇਂ ਗਮਲੇ ਹੋ ਗਏ ਪਲਾਸਟਿਕ ਦੇ, ਟੱਬ ਹੋ ਗਏ, ਜੱਗ ਵਗੈਰਾ ਸਾਰੇ ਮਤਲਬ ਇੱਥੋਂ ਵਧੀਆ ਮਿਲ ਜਾਂਦੇ ਆ ਜੀ। ਟੋਕਰੀਆਂ ਹੋ ਗਈਆਂ। ਬਾਕੀ ਦੇ ਸਾਹਮਣੇ ਉੱਧਰ ਹੁਣ ਖਾਣ ਪੀਣ ਆ ਗਿਆ ਜੀ ਸਟਾਲ ਸਾਰੇ। ਤੇ ਲੋ ਜੀ, ਤਾਜ ਸਾਬਣ ਹੈ ਜੀ,
ਤਾਜ ਵਾਈਟ ਸੋਪ।
ਥੋੜੀ ਦੇ ਦਿਓ ਜਾਣਕਾਰੀ।
ਸਰ,
ਸੌਰੀ।
ਤਾਜ ਪਾਊਡਰ ਸਾਡਾ ਫਲੈਕਸ ਕੈਮੀਕਲ ਇੰਡਸਟਰੀ ludhiana ਤੋਂ ਹੈ। ਇਹ ਤਾਜ ਰੀਠਾ ਪਾਊਡਰ ਵਾਲਿਆਂ ਦਾ ਬ੍ਰਾਂਡ ਹੈ।
ਠੀਕ ਹੈ ਜੀ।
ਲਾਸਟ ਕੁਝ ਸਮੇਂ ਤੋਂ ਅਸੀਂ ਦੇ ਰਹੇ ਹਾਂ। ਇਹਦੇ ਵਿੱਚ ਇਹ ਸਾਡਾ ਪੈਰਿਸ ਸੋਪ ਆ ਰਿਹਾ ਹੈ। ਇਹਦੇ ਵਿੱਚ ਇਹ ਫਲੈਕਸ ਕੈਮੀਕਲ ਤਾਜ ਵਾਲਿਆਂ ਦਾ ਸਟਾਲ ਹੈ ਸਰ। ਤਾਜ ਜਿਨ੍ਹਾਂ ਦਾ ਰੀਠਾ ਪਾਊਡਰ ਆਂਦਾ ਹੈ, ਤਾਜ ਰੀਠਾ ਪਾਊਡਰ ਦੇ ਨਾਮ ਤੋਂ ਕਾਫੀ ਪ੍ਰੋਡਕਟ ਪਪੂਲਰ ਹੈ।
ਠੀਕ ਹੈ ਜੀ।
ਲਾਸਟ ਕੁਝ ਟਾਈਮ ਤੋਂ ਅਸੀਂ ਬਣਾਇਆ ਹੈ। ਇਹ ਸਾਡਾ ਤਾਜ ਵਾਈਟ ਸੋਪ ਆ ਰਿਹਾ, ਜਿਹੜਾ ਕਿ ਬਹੁਤ ਹੀ ਪਪੂਲਰ ਬ੍ਰਾਂਡ ਹੈ। ਇਸ ਦੇ ਨਾਲ ਹੀ ਸਾਡਾ ਪੈਰਿਸ ਨਹਾਉਣ ਵਾਲਾ ਸਾਬਣ ਆਂਦਾ ਹੈ। ਇਹਦੇ ਵਿੱਚ ਅਸੀਂ ਸੰਦਲ, ਰੋਜ਼, ਲਾਈਮ, ਨਿੰਮ, ਕੂਲ ਐਂਡ ਐਂਟੀਸੈਪਟਿਕ, ਸਾਰੀ ਕੁਆਲਿਟੀ ਬਹੁਤ ਹੀ ਬੈਸਟ ਹੈਗੀ ਹੈ, ਜੋ ਕਿ ਮਾਰਕੀਟ ਦੇ ਅੱਛੇ ਲੈਵਲ ਤੇ ਚੱਲ ਰਹੀ ਹੈ।
ਠੀਕ,
ਅੱਜ ਅਸੀਂ ਇੱਥੇ ਬਾਬਾ ਜੀ ਦੇ ਦੁਆਰੇ ਦੇ ਉੱਤੇ ਅੱਜ ਅਸੀਂ ਕੰਪਨੀ ਦੀ ਐਕਟੀਵਿਟੀ ਕੀਤੀ ਹੈ, ਜਿਹਦੇ ਵਿੱਚ ਕਿ ਸਾਨੂੰ ਬਹੁਤ ਅੱਛਾ ਰਿਸਪੌਂਸ ਹੋਇਆ, ਕਾਫੀ ਅੱਛਾ ਇਕੱਠ ਹੋਇਆ ਔਰ ਬੜਾ ਹੀ ਅੱਛਾ ਪਬਲਿਕ ਨੇ ਰਿਸਪੌਂਸ ਦਿੱਤਾ ਹੈਗਾ ਔਰ ਕਾਫੀ ਹੈਵੀ ਰਸ਼ ਦੇ ਵਿੱਚ ਮਤਲਬ ਅਸੀਂ ਇਹਨੂੰ ਸੇਲ ਆਊਟ ਕੀਤਾ ਆਪਣੇ ਪ੍ਰੋਡਕਟ।
ਜੇ ਕਿਸੇ ਨੇ ਆਰਡਰ ਤੇ ਮੰਗਾਉਣਾ ਹੋਵੇ ਤੇ ਉਹ ਕਿਵੇਂ ਕੁਛ ਕਰ ਸਕਦਾ?
ਸਰ, ਹਰ ਟਿੱਕੀ ਦੇ ਉੱਤੇ ਹੈਲਪਲਾਈਨ ਨੰਬਰ ਮੈਂਸ਼ਨ ਹੈ।
ਠੀਕ ਹੈ, ਕੋਈ ਕਾਰਡ ਹੈਗਾ ਤੁਹਾਡੇ ਕੋਲ ਕਾਰਡ?
ਪੰਜਾਬ ਅਸੀਂ ਵਿਜ਼ਿਟਿੰਗ ਕਾਰਡ ਆਪਣਾ ਅਵੇਲੇਬਲ ਕਰਵਾ ਰਹੇ ਹਾਂ।
ਲਓ ਜੀ,
ਇਹਦੇ ਵਿੱਚ ਇਹ ਸਾਡੇ ਐਗਜ਼ੀਕਿਊਟਿਵ ਦਾ ASM Punjab ਦਾ ਨੰਬਰ ਹੈ, ਸੈਕਿੰਡ ਨੰਬਰ ਤੇ ਸਾਡੀ ਕੰਪਨੀ ਦਾ ਹੈਲਪਲਾਈਨ ਨੰਬਰ ਹੈ। ਦੋਨੋਂ ਨੰਬਰ ਅਸੀਂ ਅਵੇਲੇਬਲ ਕਰਵਾ ਰਹੇ ਹਾਂ।
ਜਿਹੜਾ ਮਰਜ਼ੀ ਲੈ ਲਓ, ਕਲਰ ਜਿਹੜਾ ਮਰਜ਼ੀ।
ਸਾਡਾ ਅਲੱਗ-ਅਲੱਗ 18 ਸਟੇਟਸ ਦੇ ਵਿੱਚ ਮਾਲ ਜਾ ਰਿਹਾ ਹੈ।
ਠੀਕ ਹੈ ਜੀ,
ਪੰਜਾਬ ਦੇ ਹਰ ਕੋਨੇ ਵਿੱਚ, ਹਿਮਾਚਲ ਦੇ ਹਰ ਕੋਨੇ ਵਿੱਚ, ਜੰਮੂ ਦੇ, J&K ਦੇ ਹਰ ਕੋਨੇ 'ਚ, ਸ਼੍ਰੀਨਗਰ ਤੋਂ ਲੈ ਕੇ ਐਵਰੀਥਿੰਗ, ਹਰ ਜਗ੍ਹਾ ਸਾਡਾ ਸਟਾਕ ਅਵੇਲੇਬਲ ਹੈ। ਹਰਿਆਣਾ, ਰਾਜਸਥਾਨ, ਪੱਛਮੀ ਬੰਗਾਲ, ਉੱਤਰਾਖੰਡ, ਝਾਰਖੰਡ, ਹਰ ਸਟੇਟ ਤੇ ਸਾਡਾ ਸਟਾਕ ਅਵੇਲੇਬਲ ਹੈ।
ਠੀਕ ਹੈ ਜੀ,
ਸਾਡੀ ਕੰਪਨੀ ਵੱਲੋਂ ਇੱਕ ਗਾਰੰਟੀ ਹੁੰਦੀ ਹੈ, ਸਾਡੇ ਪ੍ਰੋਡਕਟ ਵਿੱਚ ਕਸਟਮਰ ਨੂੰ ਕਿਸੇ ਤਰੀਕੇ ਦੀ ਕੰਪਲੇਂਟ ਹੋਵੇ, ਮਨੀ ਬੈਕ ਗਾਰੰਟੀ ਅਵੇਲੇਬਿਲਟੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, thank you so much sir, thank you.
ਚਲੋ ਧੰਨਵਾਦ ਜੀ, thank you. ਲੋ ਜੀ, ਆਪਾਂ ਨੂੰ ਜਿਹਨਾਂ ਨੇ ਆਪਾਂ ਵੀਡੀਓ ਹੁਣ ਬਣਾਈ ਹੈ ਨਾ, ਤੇ ਉਹਨਾਂ ਨੇ ਆਪਾਂ ਨੂੰ ਇਹ ਸਾਬਣਾਂ ਗਿਫਟ ਕਰਤੀਆਂ ਜੀ। ਕਹਿੰਦਾ ਲਓ ਵਰਤ ਕੇ ਦੇਖੋ ਤੁਸੀਂ। ਮੈਂ ਚਲੋ ਵਰਤ ਕੇ ਦੇਖ ਲਾਂਗੇ ਆਪਾਂ ਕਿੱਦਾਂ ਦੀਆਂ ਨੇ। ਬਾਕੀ ਬਸ ਇੱਥੇ ਤੱਕ ਹੈਗਾ ਜੀ, ਸਾਹਮਣੇ ਖਤਮ ਹੋ ਜਾਣਾ ਇੱਥੇ, ਤੇ ਫਿਰ ਆਪਾਂ ਵਾਪਸ ਉੱਧਰ ਮੁੜਾਂਗੇ ਹੁਣ। ਤੇ ਆਹ ਸੀ ਬਸ ਇੰਨੇ ਕੁ ਹੈਗਾ ਜੀ। ਹਜੇ ਵੀ ਸੰਗਤ ਆਈ ਜਾ ਰਹੀ ਵੈਸੇ ਤਾਂ। ਲੋ ਜੀ, ਇੱਥੇ ਹੋ ਗਿਆ ਜੀ ਐਂਡ। ਤੇ ਸਾਹਮਣੇ ਲੱਗੀ ਹੋਈ ਪਾਰਕ, ਤੇ ਆਪਾਂ ਮੋਟਰਸਾਈਕਲ ਉੱਥੋਂ ਲੈ ਕੇ ਉਹ ਜਿਹੜੀ ਦਿਖ ਰਹੀ ਉਹ ਕੰਧ, ਜਦੋਂ ਗੱਡੀ ਆਉਣ ਜਾਊਗੀ ਅੰਦਰ, ਉਹਦੇ ਅੰਦਰ ਜਾ ਕੇ ਉਹ ਉੱਥੋਂ ਜਾ ਕੇ ਫਿਰ ਪਿੱਛੇ ਆਪਾਂ ਮੋਟਰਸਾਈਕਲ ਲਾ ਕੇ ਆਏ ਜੀ ਪਰਾਂ। ਤੇ ਇਕੱਠ ਕਾਫੀ ਸੀ, ਤੇ ਬਸ ਇੱਧਰ ਹੈਗੀ ਹੈ ਸੰਗਤਾਂ, ਬਸ ਇਸ ਤੱਕ ਹੈਗਾ ਜੀ ਮੇਲਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਧਰ ਵਾਪਸ, ਠੀਕ ਹੈ ਜੀ। ਤੇ ਇੱਧਰ ਹੈ ਜੀ gurdwarasahib ਦੇ ਖੱਬੇ ਹੱਥ ਬੈਕ ਸਾਈਡ ਤੇ ਲੰਗਰ ਹਾਲ ਬਣਿਆ ਹੋਇਆ ਜੀ। ਤੇ ਠੀਕ ਹੈ ਜੀ। ਤੇ ਬਸ ਇਹ ਸੀ ਜੀ ਵਿਸਾਖੀ ਮੇਲਾ ਪਿੰਡ ਸਵੱਦੀ ਕਲਾਂ ਗੁਰਦੁਆਰਾ ਝਿੜੀ ਸਾਹਿਬ ਦਾ। gurdwarasahib ਤੋਂ ਐਂਟਰ ਹੁੰਦੇ ਤੁਹਾਨੂੰ ਪਹਿਲਾਂ ਜੋੜਾ ਘਰ ਮਿਲੂਗਾ ਜੀ, ਤੇ ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ। ਤੇ ਟਾਈਮ ਹੋ ਗਿਆ ਜੀ 4 ਵਜ ਗਏ, ਸ਼ਾਇਦ 4 ਵੱਜ ਗਏ ਜੀ, ਤੇ ਸਮਾਪਤੀ ਦਾ ਟਾਈਮ ਹੋ ਗਿਆ ਜੀ। ਤੇ ਚਲੋ ਆਪਾਂ ਹੁਣ ਇੱਧਰ ਚੱਲਦੇ ਹਾਂ ਜੀ। ਤੇ ਇਹ ਪੁਰਾਣੇ ਖੜੇ ਹੋਏ ਜੀ ਬੋਰਡ, ਠੀਕ ਹੈ ਜੀ। ਤੇ ਉਹ ਸਾਹਮਣੇ ਇੱਧਰ ਹੈਗਾ ਜੀ ਖੂਹ, ਇਹ ਵੀ ਬਹੁਤ ਪੁਰਾਣਾ ਜੀ, ਸੰਤਾਂ ਮਹਾਂਪੁਰਸ਼ਾਂ ਦੇ ਵੇਲੇ ਦਾ ਹੀ ਬਣਿਆ ਖੜਿਆ ਹੋਇਆ ਜੀ ਉੱਦਾਂ ਹੀ।
ਤੇ ਇੱਧਰ ਗੁਰੂ ਘਰ 'ਚ ਬਹੁਤ ਵੱਡੀ ਪਾਰਕ ਵੀ ਬਣੀ ਹੋਈ ਹੈ ਜੀ, ਤੇ ਸਾਹਮਣੇ ਸਰੋਵਰ ਵੀ ਹੈ ਜੀ, ਤੇ ਸੰਗਤਾਂ ਬੈਠੀਆਂ ਹੋਈਆਂ ਜੀ। ਤੇ ਇੱਧਰ ਪਾਰਕ ਬਣੀ ਹੋਈ ਜੀ, ਤੇ ਉਹ ਸਾਹਮਣੇ ਹੈ ਜੀ ਭੋਰਾ ਸਾਹਿਬ। ਠੀਕ ਹੈ ਜੀ। ਤੇ ਇੱਧਰ ਸਾਰਾ ਪਿਛਲਾ ਪਾਸਾ। ਬਾਕੀ ਵੀਡੀਓ ਤੁਹਾਨੂੰ ਮੈਂ ਦਿਖਾਈ ਵੀ ਹੈ ਜੀ, ਆਪਣੇ ਚੈਨਲ ਤੇ ਪਈ ਹੋਈ ਹੈ ਜੀ, ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਦੁਬਾਰਾ। ਤੇ ਉਹ ਸਾਹਮਣੇ ਹੈ ਜੀ ਸਰੋਵਰ, ਤੇ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ, ਤੇ ਆਪਾਂ ਉੱਧਰ ਨਹੀਂ ਜਾਣਾ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ, ਜਿੱਥੇ ਆਪਣਾ ਮੋਟਰਸਾਈਕਲ ਖੜਿਆ ਹੋਇਆ ਜੀ ਉਹ ਸਾਹਮਣੇ। ਲੋ ਜੀ, ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਇਹ ਸੀ ਗੁਰੂ ਘਰ ਦੀ ਵੀਡੀਓ, ਵਿਸਾਖੀ ਦਾ ਦਿਨ। ਤੇ ਦੁਬਾਰਾ ਫਿਰ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਤੇ ਵੀਡੀਓ ਨੂੰ ਆਪਾਂ ਇੱਥੇ ਬੰਦ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।